ਸਤਿ ਸ਼੍ਰੀ ਅਕਾਲ ਜੀ, Bhullar Dairy Farm 'ਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਲੈ ਕੇ ਆਏ ਆ ਤੁਹਾਡੇ ਲਈ ਡੈਰੀ ਟ੍ਰੇਨਿੰਗ ਬਾਰੇ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਣੇ ਫਾਰਮ ਦੇ ਉੱਪਰ ਜਿਹੜੀ ਡੈਰੀ ਫਾਰਮ ਨੂੰ ਸਟਾਰਟ ਕਰਨ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਾਂ ਜਿਹੜੇ ਸਮਾਲ ਫਾਰਮਰ ਆ ਗਏ ਜਿਨ੍ਹਾਂ ਨੂੰ ਪ੍ਰੋਪਰ ਨੌਲੇਜ ਨਹੀਂ ਤੇ ਵਧੀਆ ਅਪਡੇਟ ਫਾਰਮ ਬਣਾਉਣਾ ਚਾਹੁੰਦੇ ਆ, ਉਹਦੇ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ, ਜਿਹਦੇ ਵਿੱਚ ਅਸੀਂ ਕਾਫ ਤੋਂ ਲੈ ਕੇ ਸਾਰਾ ਐਂਡ ਤੱਕ ਉਹਨੂੰ ਕਾਫ ਨੂੰ ਗੱਭਣ ਕਰਨਾ ਆਪਾਂ ਵੱਛੀਆਂ ਨੂੰ, ਠੀਕ ਹੈ, ਕਿਵੇਂ ਉਹਨਾਂ ਦੀ ਗਰੋਥ ਕਰਨੀ ਹੈ, ਕਿਵੇਂ ਪ੍ਰੋਪਰ ਉਹਦਾ weight gain ਕਰਾਉਣਾ ਗਾ, ਫੀਡ ਫਾਰਮੂਲੇਸ਼ਨਾਂ ਹੋ ਗਈਆਂ ਤੇ ਵੈਕਸੀਨੇਸ਼ਨਾਂ ਹੋ ਗਈਆਂ, ਤੇ ਕਿਹੜਾ ਸੀਮਨ ਲਾਉਣਾ, ਸੀਮਨ ਦੀ ਆਪਾਂ ਜਿਹੜੀ ਸਿਲੈਕਸ਼ਨ ਉਹ ਕਿਵੇਂ ਕਰਨੀ ਹੈਗੀ। ਉਹ ਤੋਂ ਬਾਅਦ ਗਰਮੀ ਦੇ ਵਿੱਚ ਆਪਾਂ ਕਾਫ ਨੂੰ ਜਾਂ ਬੈੜਾਂ ਨੂੰ, ਹੀਫਰਾਂ ਨੂੰ, ਗਾਵਾਂ ਨੂੰ, ਦੁੱਧ ਵਾਲੀਆਂ ਨੂੰ, ਮਿਲਕੀਆਂ ਨੂੰ ਕਿਵੇਂ ਆਪਾਂ ਉਹਨਾਂ ਨੂੰ ਹੀਟ ਦੇ ਵਿੱਚ, ਹੀਟ ਤੋਂ ਬਚਾ ਕੇ ਰੱਖਣਾ, ਗਰਮੀ ਦੇ ਵਿੱਚ ਕਿਵੇਂ ਬਚਾ ਕੇ ਰੱਖ ਸਕਦੇ ਹਾਂ ਤੇ ਵਧੀਆ ਦੁੱਧ ਲੈ ਸਕਦੇ ਹਾਂ, ਸਾਈਲੇਜ ਵਧੀਆ ਕੁਆਲਿਟੀ ਦਾ ਕਿਵੇਂ ਬਣਾਉਣਾ ਗਾ, ਠੀਕ ਹੈ। ਇਹ ਸਾਰੀਆਂ ਜਿਹੜੀਆਂ ਨੌਲੇਜ ਹੈਗੀ ਆ, ਸ਼ੈੱਡ ਦਾ ਨਕਸ਼ਾ, ਪ੍ਰੋਜੈਕਟ ਰਿਪੋਰਟ ਵੀ ਆਪਾਂ ਫਾਰਮ ਲਈ ਜਿਹੜਾ ਲੋਨ ਲੈਣਾ ਉਹ ਕਿਸ ਤਰ੍ਹਾਂ ਇਨਵੈਸਟ ਕਰਨਾ ਗਾ, ਤੇ ਜਿਹੜਾ ਕਿ ਆਪਣਾ ਜਿਹੜਾ ਇਨਵੈਸਟਮੈਂਟ ਆਪਾਂ ਸਹੀ ਤਰੀਕੇ ਨਾਲ ਕਰ ਸਕੀਏ। ਮੇਨ ਆਪਣਾ ਕੀ ਹੁੰਦਾ, ਆਪਾਂ ਲੋਨ ਤਾਂ ਲੈ ਲੈਂਦੇ ਹੈਗੇ, ਠੀਕ ਹੈ, ਉਹਦੇ ਵਿੱਚ ਪ੍ਰੋਜੈਕਟ ਰਿਪੋਰਟ CA ਵੱਲੋਂ ਜੋ ਵੀ ਬਣਾਈ ਜਾਂਦੀ ਹੈਗੀ, ਠੀਕ ਹੈ, ਉਹਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਉਹ ਇੱਕ ਤਰ੍ਹਾਂ ਬੈਂਕ ਨੂੰ ਪੇਸ਼ ਕਰਨ ਲਈ ਜਿਹੜੀ ਪ੍ਰੋਜੈਕਟ ਰਿਪੋਰਟ ਬਣਾਉਣੀ ਉਹ ਹੋਰ ਹੁੰਦੀ ਹੈ, ਅਸਲ ਦੇ ਵਿੱਚ ਪ੍ਰੋਜੈਕਟ ਰਿਪੋਰਟ ਆਪਾਂ ਨੂੰ ਹੋਰ ਚਾਹੀਦੀ ਹੁੰਦੀ ਹੈਗੀ, ਠੀਕ ਹੈ। ਬੈਂਕ ਵੱਲੋਂ ਜਿਹੜਾ ਪੈਸਾ ਲਿਆ ਉਹਨੂੰ ਸਹੀ ਢੰਗ ਨਾਲ ਕਿੱਥੇ ਕਿੱਥੇ ਯੂਜ਼ ਕਰਨਾ, ਕਿੰਨੀਆਂ ਗਾਵਾਂ ਲੈਣੀਆਂ, ਉਹ ਲੋਨ ਦੇ ਡਿਪੈਂਡ ਕਰਦਾ ਵੀ ਜਿਹੜੀ ਕਿਸ਼ਤ ਆ ਜਿਹੜੀ ਆਪਾਂ ਈਜ਼ੀਲੀ ਇੰਸਟਾਲਮੈਂਟ ਈਜ਼ੀਲੀ ਭਰ ਸਕੀਏ, ਕਿਸ਼ਤ ਨੂੰ ਸੌਖੇ ਤਰੀਕੇ ਨਾਲ ਭਰ ਸਕੀਏ ਤੇ ਬੈਂਕ ਦਾ ਜਿਹੜਾ ਆਪਾਂ ਵਿਹਾਰ ਆਪਣਾ ਸਹੀ ਚੱਲੇ। ਇੱਕ ਵਾਰੀ ਆਪਾਂ ਬੈਂਕ ਦੇ ਵਿੱਚੋਂ ਡਿਫਾਲਟਰ ਵਗੈਰਾ ਹੋ ਜਾਂਦੇ ਹਾਂ ਜਾਂ ਆਪਣੀ ਕਿਸ਼ਤ ਟੁੱਟ ਜਾਂਦੀ ਹੈਗੀ, ਉਦੋਂ ਬਾਅਦ ਆਪਾਂ ਨੂੰ ਜਿਹੜਾ ਲੋਨ ਲੈਣਾ ਔਖਾ ਹੋ ਜਾਂਦਾ, ਕਿਉਂਕਿ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਅੱਜ ਤੁਸੀਂ 20 ਲੱਖ ਦਾ ਲੋਨ ਲਿਆ, ਕੱਲ੍ਹ ਨੂੰ 2 ਸਾਲਾਂ ਵਿੱਚ ਭਰ ਕੇ ਤੁਸੀਂ 50 ਲੱਖ ਦਾ ਲਾਉਣਾ, ਫਾਰਮ ਵੱਡਾ ਕਰਨਾ, ਵੀ ਉਹਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਨਾ ਆਵੇ। ਇੱਕ ਵਾਰ ਤੁਹਾਡੀ ਪ੍ਰੋਜੈਕਟ ਰਿਪੋਰਟ ਸਹੀ ਬਣ ਗਈ ਤੇ ਤੁਸੀਂ ਇਨਵੈਸਟਮੈਂਟ ਸਹੀ ਕਰ ਲਈ, ਤੁਹਾਨੂੰ ਇਹ ਦਿੱਕਤ ਨਹੀਂ ਆਊਗੀ। ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ੈੱਡ ਦਾ ਨਕਸ਼ਾ ਵੀ ਕਿਸ ਤਰ੍ਹਾਂ ਦਾ ਸ਼ੈੱਡ ਬਣਾਉਣਾ, ਕੱਲੀ ਕੱਲੀ ਚੀਜ਼ ਹੈ ਜਿਹੜੀ ਤੁਹਾਡੀ ਉਹ ਸਹੀ ਜਗ੍ਹਾ ਤੇ ਇੱਕ ਵਾਰੀ ਬਣ ਜਾਂਦੀ ਹੈ ਜਦੋਂ, ਫਿਰ ਤੁਹਾਨੂੰ ਉਹਦੀ ਦਿੱਕਤ ਨਹੀਂ ਆਉਂਦੀ, ਠੀਕ ਆ। ਤੁਹਾਨੂੰ ਕੋਈ ਵੀ ਚੀਜ਼ ਜਿਹੜੀ ਢਾਹ ਕੇ ਦੁਬਾਰੇ ਨਹੀਂ ਬਣਾਉਣੀ ਪਊਗੀ। ਉੱਥੇ ਆਪਣੇ ਥੋੜ੍ਹੇ ਥੋੜ੍ਹੇ ਜਿਹੜੇ ਪੈਸੇ ਆ ਬਚ ਜਾਂਦੇ ਹੈਗੇ। ਸਾਈਲੇਜ ਦੀਆਂ ਪਿੱਟਾਂ ਕਿੰਨੇ ਬਈ ਕਿੰਨੇ ਚਾਹੀਦੀਆਂ, ਸਾਈਲੇਜ ਆਪਾਂ ਨੂੰ ਡੇਲੀ ਕਿੰਨਾ ਪੱਟਣਾ ਚਾਹੀਦਾ, ਕਿੰਨੇ ਬਈ ਕਿੰਨੇ ਦਾ ਕਿੰਨੇ ਕਿੱਲਿਆਂ ਲਈ ਇੱਕ ਗਾਂ ਨੂੰ ਕਿੰਨੇ ਸਾਈਲੇਜ ਦੀ ਰਿਕੁਆਇਰਮੈਂਟ ਆ, ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਆਪਾਂ ਟ੍ਰੇਨਿੰਗ ਦੇ ਵਿੱਚ ਸ਼ੇਅਰ ਕਰਦੇ ਆਂਗੇ। ਤੇ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਸਾਲ ਦੇ ਉੱਪਰ ਹੀ ਹੋ ਗਿਆ ਜੀ ਜਦੋਂ ਦੀ ਸਾਡੀ ਟ੍ਰੇਨਿੰਗ ਚੱਲ ਰਹੀ ਹੈਗੀ, ਤੇ 10 ਤੋਂ 12 ਬੈਚ ਆਪਣੇ ਕੰਪਲੀਟ ਹੋ ਚੁੱਕੇ ਹੈਗੇ, ਜਿਹਦੇ ਲਈ ਉਸ ਤੋਂ ਬਾਅਦ ਅਸੀਂ ਟ੍ਰੇਨਿੰਗ ਕੰਪਲੀਟ ਹੋਣ ਤੋਂ ਬਾਅਦ ਵੀ ਜਿਹੜਾ ਸਾਡਾ ਮੇਨ ਵੀ ਜੇ ਸਟੂਡੈਂਟ ਸਾਡੇ ਟ੍ਰੇਨਿੰਗ ਕਰ ਲਈ, ਐ ਨਹੀਂ ਵੀ ਉਸ ਤੋਂ ਬਾਅਦ ਸਾਡਾ ਲਿੰਕ ਮੁੱਕ ਗਿਆ ਉਹਦੇ ਨਾਲ। ਉਸ ਤੋਂ ਬਾਅਦ ਅਸੀਂ ਇੱਕ ਗਰੁੱਪ ਬਣਾਇਆ ਹੋਇਆ ਟ੍ਰੇਨਿੰਗ ਦਾ ਹੀ, ਉਹਦੇ ਵਿੱਚ ਸਾਰੇ ਸਟੂਡੈਂਟ ਸਾਡੇ ਐਡ ਹੋਈ ਜਾਂਦੇ। ਉਹਦੇ ਵਿੱਚ ਤਿੰਨ ਡਾਕਟਰ ਆ ਸਾਡੇ ਕੋਲੇ ਤੇ ਪਲੱਸ ਅਸੀਂ ਖੁਦ ਆਂਗੇ। ਤੇ ਉਸ ਤੋਂ ਬਾਅਦ ਜਿਹੜੇ ਵੀ ਸਟੂਡੈਂਟ ਨੂੰ ਕੋਈ ਵੀ ਰਿਕੁਆਇਰਮੈਂਟ ਹੁੰਦੀ ਆ, ਕੋਈ ਟਰੀਟਮੈਂਟ ਪੁੱਛਣਾ, ਕੋਈ ਗਾਂ ਬਿਮਾਰ ਆ ਉਹਦੀ, ਠੀਕ ਹੈ, ਤੇ ਉਹ ਸਾਡੇ ਨਾਲ ਗਰੁੱਪ ਦੇ ਵਿੱਚ ਆਪਦਾ ਮੈਸੇਜ ਭੇਜਦੇ ਆ ਤੇ ਉਹਨੂੰ ਗਰੁੱਪ ਦੇ ਵਿੱਚ ਟਰੀਟਮੈਂਟ ਦੱਸਿਆ ਜਾਂਦਾ ਗਾ। ਹੋਰ ਵੀ ਕੋਈ ਵੀ ਜਿਹੜੀ ਸਾਡੇ ਵੱਲੋਂ ਸਹੂਲਤ ਹੁੰਦੀ ਹੈਗੀ, ਜਿਵੇਂ PDFA ਦੇ ਸੰਬੰਧੀ ਕੋਈ ਵੀ ਹੋਵੇ ਹੈਲਪ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ PDFA ਦਾ ਮੈਂ ਬਠਿੰਡੇ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ, ਕਿ ਉੱਥੇ ਵੀ ਸਾਡੀ ਫੁੱਲ ਜਿਹੜੀ ਹੈਗੀ ਆਗੀ ਰਹਿੰਦਾ ਵੀ ਆਪਾਂ ਵੱਧ ਤੋਂ ਵੱਧ ਹੈਲਪ ਕਰ ਸਕੀਏ। ਜਿੱਥੇ ਵੀ ਕਿਸੇ ਨੇ ਮੈਂਬਰਸ਼ਿਪ ਲੈਣੀ ਆ PDFA ਦਾ, ਆਪਾਂ ਮੈਂਬਰ ਕਿਵੇਂ ਬਣਿਆ ਜਾਵੇ, ਠੀਕ ਹੈ, ਤੇ ਮੇਲੇ ਬਾਰੇ ਇਨਫੋਰਮੇਸ਼ਨ ਲੈਣੀ ਹੈਗੀ, ਸੀਮਨ ਬਾਰੇ ਲੈਣੀ ਹੈਗੀ, ਉਹ ਵੀ ਸਾਡੇ ਵੱਲੋਂ ਹੈਲਪ ਦਿੱਤੀ ਜਾਂਦੀ ਹੈਗੀ, ਠੀਕ ਹੈ। ਉਹ ਸਾਰੇ ਜਿਹੜੇ ਸਾਡੇ ਸਟੂਡੈਂਟ ਇਹ ਬੈਚ ਦੇ ਵਿੱਚ ਹੁੰਦੇ ਹੈਗੇ, ਉਹਨਾਂ ਨੂੰ ਅਸੀਂ ਆਪਣੇ ਗਰੁੱਪ ਦੇ ਵਿੱਚ ਐਡ ਕਰ ਲੈਂਦੇ ਹਾਂ। ਉਦੋਂ ਬਾਅਦ ਇੱਕ ਤਰ੍ਹਾਂ ਦਾ ਵੀ ਅਸੀਂ ਆਪਦਾ ਪਰਿਵਾਰ ਸਾਡਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈਗਾ। ਸੋ ਜੋ ਵੀ ਡੇਅਰੀ ਫਾਰਮ ਕਰਨਾ ਚਾਹੁੰਦਾ, ਮੈਂ ਉਹਨਾਂ ਨੂੰ ਇਹੀ ਆਖੂੰ, ਇੱਕ ਵਾਰੀ ਤੁਸੀਂ ਜੋ ਵੀ ਕਰਨਾ, ਸਾਥੋਂ ਚਾਹੇ ਕਿਤੋਂ ਹੋਰੋਂ ਡੇਅਰੀ ਫਾਰਮ ਦੀ ਟ੍ਰੇਨਿੰਗ ਲੈ ਕੇ, ਪ੍ਰੋਪਰਲੀ ਪ੍ਰੈਕਟੀਕਲ ਟ੍ਰੇਨਿੰਗ। ਸਾਡਾ ਜਿਹੜਾ ਟ੍ਰੇਨਿੰਗ ਹੁੰਦੀ ਹੈ ਪ੍ਰੈਕਟੀਕਲ ਹੁੰਦੀ ਹੈ, 3 ਦਿਨ ਥਿਉਰੀ ਹੁੰਦੀ ਹੈਗੀ, 3 ਤੋਂ 4 ਦਿਨ, ਉਸ ਤੋਂ ਬਾਅਦ 1 ਤੋਂ 2 ਦਿਨਾਂ ਦਾ ਨਾਲ ਪ੍ਰੈਕਟੀਕਲ ਵੀ ਹੁੰਦਾ ਗਾ, ਜਿਹਦੇ ਵਿੱਚ ਤੁਸੀਂ pH check ਕਰਨੀ ਯੂਰਿਨ ਦੀ, ਠੀਕ ਹੈ, ਪ੍ਰੋਪਰ ਡੀਕੇਡ ਸੁਣਿਆ ਹੋਊਗਾ ਤੁਸੀਂ, ਉਹ pH ਤੋਂ ਪਤਾ ਲੱਗਦਾ ਆਪਾਂ ਨੂੰ, ਕੱਡ ਕਾਊਂਟ ਕਿੰਨਾ ਚਾਹੀਦਾ, ਠੀਕ ਹੈ, ਵੇਟ ਕਰਾਂਗੇ ਆਪਾਂ ਵੈੜੀਆਂ ਦਾ ਵੀ ਵੇਟ ਕਿਵੇਂ ਕਰਨਾ। ਉਸ ਤੋਂ ਬਾਅਦ ਇੱਕ ਹੁੰਦਾ ਸਮੈਟਿਕ ਸੈੱਲ ਕਾਊਂਟ, ਉਹ ਤੋਂ ਬਾਅਦ CMT kit ਹੁੰਦੀ ਜਿਹੜੀ, ਉਹ ਕਰਾਂਗੇ ਆਪਾਂ। ਜਿਹੜੇ ਛੋਟੇ ਛੋਟੇ ਟੈਸਟ ਆਪਾਂ ਗੋਬਰ ਦਾ ਟੈਸਟ ਕਰਾਂਗੇ, ਸਾਈਲੇਜ ਦਾ ਟੈਸਟ ਕਰਾਂਗੇ, ਇਹ ਸਾਰੇ ਟੈਸਟ ਆ ਜਿਹੜੇ ਤੁਹਾਨੂੰ ਅਸੀਂ IM, IV, ਸਬਕੱਟ ਇੰਜੈਕਸ਼ਨ ਵਗੈਰਾ, ਇਹ ਸਾਰੇ ਪ੍ਰੈਕਟੀਕਲ 'ਚ ਦੱਸੇ ਜਾਣਗੇ। ਤੇ ਉਹੀ ਜਿਹੜਾ ਪਹਿਲਾਂ ਕਹਿ ਰਹੇ ਸੀ ਤੁਹਾਨੂੰ ਤੇ ਵੀ ਜਿਹੜਾ ਹੈਗਾ ਇਹ ਟ੍ਰੇਨਿੰਗ ਤੁਸੀਂ ਸਾਥੋਂ ਜਾਂ ਕਿਤੋਂ ਵੀ ਲਓ, ਤੇ ਪ੍ਰੈਕਟੀਕਲ ਟ੍ਰੇਨਿੰਗ ਤੁਹਾਨੂੰ ਜ਼ਰੂਰ ਚਾਹੀਦੀ ਆ, ਜਿਹੜਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਦਿੱਕਤ ਨਾ ਆਵੇ। ਤੇ ਸਾਰਿਆਂ ਦਾ ਧੰਨਵਾਦ। ਤੇ ਟ੍ਰੇਨਿੰਗ ਕਰਨ ਲਈ ਜਿਸ ਨੇ ਕੋਈ ਵੀ ਇੰਟਰਸਟਡ ਹੋਇਆ, ਜਿਹੜਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਤੇ ਕਾਲ ਕਰਕੇ ਤੁਸੀਂ ਆਪਣੀ ਸੀਟ ਬੁੱਕ ਕਰਾ ਸਕਦੇ ਹੋ। ਸੀਟ ਪਹਿਲਾਂ ਬੁੱਕ ਕਰਾਉਣੀ ਪੈਂਦੀ ਹੈ ਵੀਰੇ, ਕਿਉਂਕਿ ਮੌਕੇ ਤੇ ਸੀਟ ਨਹੀਂ ਮਿਲਦੀ, ਤੇ ਬੈਚ ਫੁੱਲ ਹੋਣ ਤੋਂ ਬਾਅਦ ਫਿਰ ਨੈਕਸਟ ਬੈਚ 'ਚ ਐਡਮਿਸ਼ਨ ਹੁੰਦੀ ਹੈਗੀ। ਤੇ ਸਾਡੇ ਕੋਲੇ ਹੁਣ ਵੀ ਲਿਮਟਿਡ ਸੀਟਸ ਅਵੇਲੇਬਲ ਆ ਗਈਆਂ, ਤੇ ਜਿਹਨੇ ਵੀ ਜੋ ਵੀ ਇੰਟਰਸਟ ਹੈ, ਜੇ ਸਕਰੀਨ ਤੇ ਨੰਬਰ ਚੱਲ ਰਿਹਾ ਉਹਦੇ ਉੱਤੇ ਆਪਦਾ ਕਾਲ ਕਰਕੇ ਸੀਟ ਬੁੱਕ ਕਰਾ ਸਕਦੇ ਹੋ। ਧੰਨਵਾਦ ਜੀ।